ਮੋਹਾਲੀ ਪੁਲਿਸ ਵੱਲੋਂ ਜਿਹੜਾ Encounter ਹੁਣ ਕੀਤਾ ਗਿਆ ਹੈ, ਸਾਡੇ ਨਾਲ DSP Gursher Sandhu ਜੀ ਇਸ ਵਕਤ ਮੌਜੂਦ ਨੇ। ਸੰਧੂ ਸਾਹਿਬ, ਜੇਕਰ ਸੀਨ ਦੀ ਗੱਲ ਕਰੀਏ ਤਾਂ ਕਿਵੇਂ ਇਹ ਚੀਜ਼ ਹੋਈ ਹੈ, ਇਹ Encounter ਕਿਸ ਤਰ੍ਹਾਂ ਕੀਤਾ ਗਿਆ, ਕੌਣ ਸੀਗੇ ਇਹ ਬੰਦੇ?
12 ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਹੈ ਇਹਨਾਂ ਬੰਦਿਆਂ ਬਾਰੇ ਕਿ ਇਹ ਬੰਦੇ ਇਸ ਏਰੀਆ ਦੇ ਵਿੱਚ ਘੁੰਮ ਰਹੇ ਨੇ ਔਰ ਸ਼ੱਕੀ ਹਾਲਤ ਦੇ ਵਿੱਚ ਇੱਥੇ ਹੈਗੇ ਨੇ। ਅਸੀਂ ਕਾਫੀ ਟਾਈਮ ਤੋਂ ਪਿਛਲੇ 2.5-3 ਮਹੀਨਿਆਂ ਤੋਂ ਵਾਰਦਾਤਾਂ ਹੋ ਰਹੀਆਂ ਸੀ, ਇਹਨਾਂ ਦੇ ਪਿੱਛੇ ਲੱਗੇ ਹੋਏ ਟੀਮਾਂ ਬਣਾ ਕੇ। ਇਨਫੋਰਮੇਸ਼ਨ ਮਿਲਣ 'ਤੇ ਅਸੀਂ ਇਹਨਾਂ ਨੂੰ ਰਾਉਂਡ ਅਪ ਕਰਨ ਜਦੋਂ ਆਏ ਹਾਂ, ਮੈਂ ਤੇ ਇੰਸਪੈਕਟਰ ਸ਼ਿਵ ਕੁਮਾਰ ਇਸ ਗੱਡੀ ਵਿੱਚ ਸੀਗੇ। ਅਸੀਂ ਇਹਨਾਂ ਦੀ ਗੱਡੀ ਅੱਗੇ ਗੱਡੀ ਲਾਈ, ਬਟ ਇਹਨਾਂ ਨੇ ਗੱਡੀ ਭਜਾਉਣ ਲੱਗੋਂ ਜਦੋਂ ਗੱਡੀ ਨੂੰ ਹਿੱਟ ਕੀਤਾ ਔਰ ਬਾਹਰ ਨਿਕਲਦਿਆਂ ਜਦੋਂ ਇਹਨਾਂ ਗੱਡੀ ਜਾਮ ਹੋ ਗਈ, ਬਾਹਰ ਨਿਕਲਦਿਆਂ ਇਹਨਾਂ ਨੇ ਸਾਡੇ ਉੱਤੇ ਫਾਇਰਿੰਗ ਕੀਤੀ ਹੈ, ਜਿਹੜੇ ਦੋ ਗੋਲੀਆਂ ਇੱਕ ਵਿੰਡ ਸਕਰੀਨ ਤੇ ਇੱਕ ਬੋਨਟ ਤੇ ਲੱਗੀ ਹੈ। ਬਟ ਉਹ ਬੜੀ ਪਰਮਾਤਮਾ ਦੀ ਮਿਹਰ ਰਹੀ ਕਿ ਸਾਡੇ ਕੋਈ ਮੈਂ ਨਾਲ ਦੀ ਸੀਟ 'ਤੇ ਸੀ, ਇੰਸਪੈਕਟਰ ਸਾਹਿਬ ਡਰਾਈਵ ਕਰ ਰਹੇ ਸੀਗੇ।
ਤੁਸੀਂ ਸਰ ਤੁਸੀਂ ਕਿਸ ਜਗ੍ਹਾ ਬੈਠੇ ਸੀਗੇ ਇਸ ਵਕਤ? ਅੱਛਾ, ਨਾਲ ਦੇ। ਅੱਛਾ, ਸ਼ਿਵ ਕੁਮਾਰ ਜੀ ਡਰਾਈਵ ਕਰ ਰਹੇ ਸੀਗੇ, ਠੀਕ।
ਹਾਂ, ਤੇ ਅਸੀਂ ਇਮੀਡੀਏਟਲੀ ਜਿਹੜਾ ਨਿਕਲ ਕੇ ਹਵਾਈ ਫਾਇਰ ਕੀਤੇ ਆ, ਇੱਕ ਇੱਕ ਇਹਨਾਂ ਨੂੰ ਸਰੈਂਡਰ ਕਰਨ ਲਈ ਕਿਹਾ ਔਰ ਨਾਲ ਹੀ ਜਦੋਂ ਇਹਨਾਂ ਵੱਲੋਂ ਫਾਇਰਿੰਗ ਚਾਲੂ ਰਹੀ ਤੇ ਇਹਨਾਂ ਦੇ ਅਸੀਂ ਆਪਣੇ ਸੈਲਫ ਡਿਫੈਂਸ ਦੇ ਵਿੱਚ ਇਹਨਾਂ ਦੇ ਜਿਹੜੇ ਲੱਤਾਂ 'ਤੇ ਹੀ ਫਾਇਰ ਕੀਤੇ।
ਕਿੰਨੇ ਕੁ ਰੌਂਦ ਫਾਇਰ ਹੋਏ ਨੇ ਉਹਦੇ ਵਿੱਚ?
ਟੋਟਲ ਐਕਸਚੇਂਜ ਆਫ ਫਾਇਰ ਜਿਹੜਾ 10 ਤੋਂ 12 ਰਾਉਂਡਸ ਦਾ ਹੋਊਗਾ।
10 ਤੋਂ 12। ਤੇ ਜਿਹੜੇ gangster ਫੜੇ ਗਏ ਉਹਨਾਂ ਕੋਲ ਕਿੰਨੇ ਹਥਿਆਰ ਇਸ ਵਕਤ ਬਰਾਮਦ ਕੀਤੇ ਗਏ ਨੇ?
ਦੋ ਵੈਪਨ ਉਹਨਾਂ ਕੋਲ ਬਰਾਮਦ ਕੀਤੇ।
ਜਿਹੜੇ ਨੇ ਵੈਸੇ ਉਹ?
ਵੇਖਣ 'ਚ 32 ਬੋਰ ਦੇ ਜਿਹੜੇ ਆ ਇੰਡੀਅਨ ਮੇਡ ਪਿਸਟਲ ਲੱਗਦੇ ਜੀ।
ਅੱਛਾ, ਜਿਸ ਤਰ੍ਹਾਂ ਜਵਾਬੀ ਕਾਰਵਾਈ ਕੀਤੀ ਗਈ ਹੈ, ਇਹ ਪ੍ਰਿੰਸ ਜਿਹੜਾ ਰਾਜਪੁਰ ਦਾ ਕਾਫੀ ਇਹ ਵੀ ਕਿਆ ਭਗੌੜਾ ਸੀਗਾ, ਇਹ ਕੌਣ ਸੀਗਾ ਇਹ ਬੰਦਾ ਹੈ?
ਕਾਫੀ ਵਾਰਦਾਤਾਂ ਦੇ ਵਿੱਚ ਆਲਰੇਡੀ ਤੁਹਾਨੂੰ ਜਿੱਦਾਂ ਐਸਐਸ ਸਾਹਿਬ ਨੇ ਦੱਸਿਆ ਕਿ 8-9 ਵਾਰਦਾਤਾਂ ਵਿੱਚ ਫਿਗਰ ਆਊਟ ਕਰ ਗਿਆ ਸਾਨੂੰ ਇਹ ਮੁਹਾਲੀ ਦੀਆਂ ਹੀ, ਤੇ ਇਹਦੀ ਜੋ ਡਿਟੇਲ ਪੁੱਛਗਿੱਛ ਕੀਤੀ ਜਾਊਗੀ, ਸਾਨੂੰ ਹੋਰ ਉਮੀਦ ਹੈ ਕਿ ਇਹ ਹੋਰ ਵੀ ਪਟਿਆਲਾ ਏਰੀਆ ਦੇ ਵਿੱਚ ਦੀ ਵਾਰਦਾਤਾਂ ਔਰ ਚੰਡੀਗੜ੍ਹ ਮੁਹਾਲੀ ਦੀ ਹੋਰ ਵਾਰਦਾਤਾਂ ਵਿੱਚੋਂ ਨਿਕਲਣਗੀਆਂ।
ਅੱਛਾ ਸਾਹਿਬ, ਜਿਹੜੀ ਇਹ ਕਾਰ ਹੈ ਸਵਿਫਟ ਕਾਰ, ਇਹ ਪਿੱਛੇ 28 ਤਰੀਕ ਨੂੰ ਇਹ, ਹਾਂ
ਇਹ ਬਿਲਕੁਲ 28/11 ਨੂੰ ਜਿਹੜੀ ਇਹ ਖੋਹ ਹੋਈ ਆ ਇੱਕ ਟੈਕਸੀ ਡਰਾਈਵਰ ਤੋਂ, ਆਂਸਰ ਲਾਗੋਂ, ਇਹ ਗੱਡੀ ਹੈ ਜੀ।
ਇਹ ਉਹੀ ਗੱਡੀ ਹੈ ਜਿਹੜੀ ਬੰਦੂਕ ਦੇ ਨੋਕ ਤੇ ਸੀਗੀ।
ਹਾਂਜੀ ਹਾਂਜੀ, Yes yes.
ਤਾਂ ਸਾਡੇ ਨਾਲ DSP Gursher Singh Sandhu ਮੌਜੂਦ ਸੀ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇਹੀ ਗੱਡੀ ਉੱਤੇ ਜਿਹੜੀ ਪ੍ਰਿੰਸ ਰਾਜਪੁਰੇ ਵੱਲੋਂ ਜਿਹੜਾ ਫਾਇਰ ਕੀਤਾ ਗਿਆ, ਤਾਂ ਤਸਵੀਰ ਦੇਖ ਸਕਦੇ ਹੋ ਬਿਲਕੁਲ ਸੈਂਟਰ ਦੇ ਵਿੱਚ ਉਹਦੇ ਵੱਲੋਂ ਫਾਇਰ ਕੀਤਾ ਗਿਆ, ਪੁਲਿਸ ਦੇ ਉੱਤੇ ਫਾਇਰ ਕੀਤਾ ਗਿਆ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਤਕਰੀਬਨ 10 ਤੋਂ 12 ਜਿਹੜੇ ਪੁਲਿਸ ਨੇ ਰੌਂਦ ਚਲਾਈ ਜਾਂਦੇ, ਜਿਸ ਤੋਂ ਬਾਅਦ ਪ੍ਰਿੰਸ ਜਿਹੜਾ ਰਾਜਪੁਰ ਹੈ ਉਸ ਦੇ ਉੱਤੇ ਦੋ ਗੋਲੀਆਂ ਦਾਗੀ ਜਾਂਦੀਆਂ ਨੇ, ਜਿਸ ਤੋਂ ਬਾਅਦ ਉਹ ਜ਼ਖਮੀ ਹੁੰਦਾ। ਉਸ ਤੋਂ ਬਾਅਦ ਉਹਦਾ ਸਾਥੀ ਜਿਹੜਾ ਜੋ ਕਿ ਕੁਰੂਕਸ਼ੇਤਰ ਦਾ ਰਹਿਣ ਵਾਲਾ, ਉਸ ਦੇ ਉੱਤੇ ਵੀ ਕਾਰਵਾਈ ਕੀਤੀ ਜਾਂਦੀ, ਉਸ ਦੇ ਉੱਤੇ ਇੱਕ ਜਿਹੜੀ ਹੈ ਉਹ ਗੋਲੀ ਚੱਲਦੀ ਹੈ। ਇਹ ਸਵਿਫਟ ਗੱਡੀ ਜੋ ਕਿ 28 ਤਰੀਕ ਨੂੰ, ਤੁਹਾਨੂੰ ਦੱਸ ਦਈਏ 28 ਤਰੀਕ ਨੂੰ ਸਾਨੂੰ ਵੀ ਜਾਣਕਾਰੀ ਮਿਲੀ ਸੀ ਕਿ 28 ਤਰੀਕ ਨੂੰ ਵੀ ਲਾਂਡਰਾਂ ਰੋਡ 'ਤੇ ਇੱਕ ਕੈਬ ਡਰਾਈਵਰ ਜਿਵੇਂ ਰਾਤ ਨੂੰ ਉਹਨੂੰ ਕਾਲ ਆਉਂਦੀ ਹੈ ਤਾਂ ਉਸ ਦੇ ਉੱਤੇ ਇਹ ਜਿਹੜਾ ਪ੍ਰਿੰਸ ਹੈ ਉਹ ਗੱਡੀ ਖੋਹੰਦਾ ਹੈ ਬੰਦੂਕ ਦੀ ਨੋਕ ਦੇ, ਜਿਸ ਤੋਂ ਬਾਅਦ ਉਸ ਵਿਅਕਤੀ ਵੱਲੋਂ FIR ਵੀ ਦਰਜ ਕੀਤੀ ਜਾਂਦੀ ਹੈ। ਹਾਲਾਂਕਿ ਕਾਫੀ ਲੰਬੇ ਸਮੇਂ ਬਾਅਦ ਜਿਹੜੀ ਪੁਲਿਸ ਵੱਲੋਂ ਅੱਜ ਇਹ Encounter ਕੀਤਾ ਗਿਆ ਹੈ, ਤਾਂ ਕਿਤੇ ਨਾ ਕਿਤੇ ਕਹੀਏ ਤਾਂ ਇਸ ਵਾਰ ਇਹ ਇੱਕ ਹਫ਼ਤੇ ਵਿੱਚ ਪੰਜਾਬ ਪੁਲਿਸ ਜਿਹੜੀ ਹੈ ਕਾਫੀ ਐਕਟਿਵ ਹੋ ਰਹੀ ਹੈ, ਕਿਉਂਕਿ ਲੁਧਿਆਣੇ ਵਿੱਚ Encounter ਹੁੰਦਾ, ਉਸ ਤੋਂ ਬਾਅਦ ਜ਼ੀਰਕਪੁਰ ਦੇ ਵਿੱਚ ਹੁੰਦਾ ਹੈ, ਫਿਰ ਇਸ ਵਾਰ ਮੋਹਾਲੀ ਦੇ ਵਿੱਚ। ਤਕਰੀਬਨ ਜਿਹੜੀ ਪੰਜਾਬ ਪੁਲਿਸ ਆ ਹੁਣ ਉਹ Encounter ਕਰ ਰਹੀ ਹੈ, ਕਿਉਂਕਿ ਸਾਫ਼ ਤੌਰ 'ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲ ਕਹੀ ਸੀਗੀ ਕਿ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਕੋਈ ਵੀ gangster ਹੋਵੇ। ਤਾਂ ਪੰਜਾਬ ਪੁਲਿਸ ਜਿਹੜੀ ਇਸ ਵਕਤ ਪੂਰੀ ਐਕਟਿਵ ਫਾਰਮ ਦੇ ਵਿੱਚ ਆ ਚੁੱਕੀ ਹੈ। ਤਾਂ ਹਾਲਾਂਕਿ ਜਿਹੜੀ ਇਹ ਗੈਂਗਵਾਰ ਹੋਈ ਹੈ, ਜਿਹਨੂੰ ਆਪਾਂ Encounter ਕਹੀਏ, ਤਾਂ ਫਿਲਹਾਲ ਪੰਜਾਬ ਪੁਲਿਸ ਨੇ ਜਿਹੜੇ ਉਹ ਹਥਿਆਰ ਨੇ ਉਹ ਵੀ ਬਰਾਮਦ ਕਰ ਲਿੱਤੇ ਨੇਗੇ ਤੇ ਇਸ ਦੇ ਵਿੱਚ ਦੋਨੋਂ ਜਿਹੜੇ gangster ਨੇ ਪ੍ਰਿੰਸ, ਉਸ ਨਾਲ ਉਹਨਾਂ ਦੋਨਾਂ ਨੂੰ ਜ਼ਖਮੀ ਕਰ ਹਸਪਤਾਲ 'ਚ ਭੇਜ ਦਿੱਤਾ ਗਿਆ। ਮੋਹਾਲੀ ਤੋਂ ਅਭਿਸ਼ੇਕ ਮੈਨ ਦੀ ਰਿਪੋਰਟ, Punjab Tak.